ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸਾਰੇ ਠੀਕ ਠਾਕ ਜੀ? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ। ਹੁਣ ਵੱਜ ਗਏ ਨੇ ਜੀ ਸਵੇਰ ਦੇ 9। ਆਪਾਂ ਨੇ ਡੰਗਰਾਂ ਨੂੰ ਕੱਢ ਦਿੱਤਾ ਹੈ ਬਾਹਰ। ਹੁਣ ਉਹਨਾਂ ਦੀ ਕਰਨੀ ਹੈ ਨਹਾਈ ਧੋਈ, ਕਰਨੇ ਨੇ ਸਾਫ਼ ਸੁਥਰੇ। ਤੇ ਆਹ ਦੇਖੋ ਜੀ, ਸਾਡੀ ਸੋਨਾ ਮੋਨਾ ਕਿਵੇਂ ਵਿਹੜੇ ਵਿੱਚ ਕੁੱਦਦੀ ਫਿਰ ਰਹੀ ਹੈ। ਤੇ ਆਪਾਂ ਨੇ ਗਾਂ ਜੋਗਾ ਦਲੀਆ ਰੱਖਿਆ ਵਾ, ਦਲੀਆ ਕਰਨਾ ਤਿਆਰ। ਆਹ ਦੇਖੋ ਜੀ, ਇਹ ਆਪਾਂ ਨੇ ਗਾਂ ਜੋਗਾ ਦਲੀਆ ਤਿਆਰ ਕਰ ਰਹੇ ਹਾਂ ਜੀ। ਦਲੀਆ ਧਰਿਆ ਹੋਇਆ, ਅਸੀਂ ਤਾਂ ਇਹਨੂੰ ਲੇਟੀ ਕਹਿ ਦਿੰਦੇ ਹਾਂ, ਕਈ ਦਲੀਆ ਵੀ ਕਹਿ ਦਿੰਦੇ ਆ ਜੀ ਇਹਨੂੰ। ਆਹ ਦੇਖੋ ਜੀ, ਇੰਨੇ ਦਲੀਆ ਹੋ ਜਾਏਗਾ ਤਿਆਰ। ਦਲੀਆ ਪਾਵਾਂਗੇ ਸ਼ਾਮ ਨੂੰ ਆਪਾਂ, ਠੰਡਾ ਹੋਏ ਤੇ ਬਾਅਦ। ਅੱਗ ਮਚਾਤੀ ਤੇ ਹੁਣ ਆਪਾਂ ਗਾਵਾਂ ਮੱਝਾਂ ਨੂੰ ਨਵ੍ਹਾਉਣਾ। ਦੇ ਕੱਖਾਂ ਦਾ ਹੋ ਗਿਆ ਟਾਈਮ। ਸ਼ਾਮ ਦੇ ਪਾਣੇ ਹੁਣ ਆਪਾਂ ਨੇ ਕੱਖ। ਇਹ ਹੈ ਜੀ ਆਪਣਾ ਅਚਾਰ। ਆਪਣੇ ਹਰਿਆਈ ਮੁੱਕ ਗਈ, ਖਤਮ ਹੋਈ ਹੋਈ ਹੈ। ਤੇ ਹੁਣ ਅਸੀਂ ਅਚਾਰ ਪਾ ਰਹੇ ਹਾਂ ਡੰਗਰਾਂ ਨੂੰ ਤੂੜੀ ਦੇ ਵਿੱਚ ਰਲਾ ਕੇ। ਫਿਰ ਦਿਖਾਵਾਂਗੇ ਜੀ ਤੁਹਾਨੂੰ ਕੱਖ ਪਾ ਕੇ। ਦੇਖੋ ਜੀ, ਇਹ ਹੈਗਾ ਅਚਾਰ। ਇਹ ਸਾਰੇ ਡੰਗਰਾਂ ਨੂੰ ਇਹ ਤੂੜੀ ਵਿੱਚ ਰਲਾ ਦੇਣਾ। ਤੇ ਉਹਤੇ ਬਾਅਦ ਸਾਰੇ ਡੰਗਰਾਂ ਨੂੰ ਰਲਾ ਕੇ ਸ਼ਾਮ ਨੂੰ ਡੰਗਰ ਅੰਦਰ ਕਰ ਦੇਣੇ ਆ, ਕਿਉਂਕਿ ਹੁਣ ਠੰਡ ਦਾ ਮੌਸਮ ਹੈ। ਠੰਡ ਹੋ ਗਈ ਕਾਫੀ, ਸ਼ਾਮ ਨੂੰ ਤਾਂ ਬਹੁਤ ਠੰਡ ਹੋ ਗਈ। ਰਾਤ ਨੂੰ ਫਿਰ ਅੰਦਰ ਵਾੜ ਦਿੰਦੇ ਆ ਡੰਗਰਾਂ ਨੂੰ। ਦਿਨ 'ਚ ਡੰਗਰ ਧੁੱਪ 'ਚ ਰਹਿੰਦੇ ਆ ਬਾਹਰ, ਸਾਰਾ ਦਿਨ ਬਾਹਰ ਰਹਿੰਦੇ ਆ। ਕੁਛ ਬੱਚੇ ਬੈਠੇ ਆ, ਕੁਛ ਖੜ੍ਹੇ ਆ। ਬਸ ਸ਼ਾਮ ਨੂੰ ਧਾਰਾਂ ਕੱਢਣ ਤੋਂ ਬਾਅਦ ਫਿਰ ਉਹਨਾਂ ਨੂੰ ਉਰੇ ਵਾੜ ਦਾਂਗੇ। Thank you. ਲਓ ਜੀ, ਹੁਣ ਉਹ ਆ ਗਿਆ, ਹੋ ਗਿਆ ਧਾਰਾਂ ਦਾ ਟਾਈਮ ਤੇ ਹੁਣ ਕੱਢਣੀ ਹੈ ਧਾਰ। ਤੇ ਸੋਨੀ ਮੰਗ ਰਹੀ ਹੈ ਦੁੱਧ, ਕਹਿੰਦੀ ਮੈਨੂੰ ਦੁੱਧ ਪਿਲਾਓ। ਉਹਦੀ ਮਾਂ ਕਹਿੰਦੀ ਹੈ ਮੇਰਾ ਦੁੱਧ ਆਕੜ ਗਿਆ, ਫਟਾਫਟ ਕੱਢ ਲਓ। ਉਹ ਦੇਖੋ, ਹੁਣ ਅਸੀਂ ਲੱਗੇ ਹਾਂ ਧਾਰ ਕੱਢਣ। ਸਾਡਾ ਹੋ ਗਿਆ ਧਾਰ ਦਾ ਵੇਲਾ।
ਸੋਨੇ ਨੂੰ ਪਿਲਾਉਣਾ ਦੁੱਧ ਤੇ ਕੱਢਣੀ ਆ ਧਾਰ। ਫਿਰ ਇਹਨਾਂ ਨੂੰ ਕਰਨਾ ਅੰਦਰ। ਕੱਖ ਪਾ ਚੁੱਕੇ ਆ। ਸੋਨਾ ਪੀਂਦਾ ਦੁੱਧ ਰੱਜ ਰੱਜ ਕੇ। ਲਓ ਜੀ, ਆਪਾਂ ਨੇ ਕੱਢ ਲਿਆ ਦੁੱਧ। ਲੋ ਜੀ, ਹੁਣ ਪਾਵਾਂਗੇ ਜੀ ਆਪਾਂ ਗਾਂ ਨੂੰ ਦਲੀਆ। ਦਲੀਆ ਤਿਆਰ ਕੀਤਾ ਵਾ ਕਈ ਚੀਜ਼ਾਂ ਤੋਂ, ਜਿਵੇਂ ਕਿ ਮੱਕੀ, ਬਾਜਰਾ, ਵੜੇਵੇਂ ਤੇ ਕਣਕ। ਇਹ ਚੀਜ਼ਾਂ ਤੋਂ ਦਲੀਆ ਤਿਆਰ ਕੀਤਾ ਹੋਇਆ। ਤੇ ਆਪਾਂ ਹੁਣ ਗਾਂ ਦੀ ਧਾਰ ਕੱਢ ਲਈਏ, ਕੱਢ ਲਈ ਤੇ ਹੁਣ ਗਾਂ ਨੂੰ ਪਾਵਾਂਗੇ ਦਲੀਆ।
ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।